ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਜੋ ਵੀਰ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਜੀ ਵਧੀਆ, ਠੀਕ ਠਾਕ ਜੀ, ਤੁਸੀਂ ਦੱਸੋ? ਕਿਰਪਾ ਹੈ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਜੇ।
ਹਾਂਜੀ ਹਾਂਜੀ।
ਤੇ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ, ਫੋਨ ਨੰਬਰ ਵੀ ਬੋਲ ਦਿਓ।
ਤੇ ਲੋਹੜੀ ਦੀਆਂ ਸਾਰੇ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿਨ ਤਿਉਹਾਰ ਦੀਆਂ।
ਠੀਕ ਹੈ ਜੀ, ਸਾਡੇ ਵੱਲੋਂ ਵੀ ਸਾਰੇ ਵੀਰਾਂ ਨੂੰ।
ਹਾਂਜੀ ਹਾਂਜੀ।
ਤੇ ਆਪਣਾ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਮੇਰਾ ਅਠਾਨਵੇਂ ਇੱਕ ਪੰਤਾਲੀ ਜੇ ਤੇ ਛੇ ਸੌ ਅਠਾਰਾਂ।
ਠੀਕ ਹੈ ਜੀ, ਕਰੀਏ ਸ਼ੁਰੂਆਤ?
ਹਾਂਜੀ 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 ਹਾਂਜੀ।
ਦੱਸਿਓ ਹੁਣ ਪਹਿਲੇ ਨੰਬਰ ਤੇ।
ਪਹਿਲੇ ਨੰਬਰ ਤੇ ਵੀਰ ਜੀ ਇਹ ਦੂਜਾ ਸੂਆ ਵੈੜ ਸੂਈ ਜੇ।
ਅੱਛਾ ਜੀ।
ਤੇ ਇਹਦੀ ਵੀਰ ਜੀ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ, ਇਸ ਟਾਈਮ ਤੇ ਮੰਨ ਲਓ ਵੀ ਵੀਹ ਕਿਲੋ ਵੱਛੀ ਥੱਲੇ ਦੁੱਧ ਹੋ ਗਿਆ। ਪਿਛਲੇ ਸੂਏ ਆਪਾਂ ਦੱਸਿਆ ਵੀ ਵੀਹ ਦੇ ਲਾਗੇ ਬੰਨੇ ਆ ਤੇ ਅਠਾਰਾਂ ਕਿਲੋ ਹੀ, ਤੇ ਦੋ ਦਿਨਾਂ ਦੇ ਵਿੱਚ ਮੰਨ ਲਓ ਵੀ ਫੇਰ ਟਾਪ ਮਾਰਿਆ ਜੇ ਵੈੜ ਨੇ, ਵੀਹ ਕਿਲੋ ਇਸ ਟਾਈਮ ਤੇ ਮੌਕੇ ਤੇ ਤਿਆਰ ਜੇ।
ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ। ਅੱਛਾ ਅੱਛਾ, ਠੀਕ ਹੈ ਜੀ।
ਇਹ ਵੀਰ ਜੀ ਆਪਾਂ ਪਾਈ ਸੀ ਕਿ ਦੋ ਲੱਖ ਸੱਤਰ ਹਜ਼ਾਰ ਰੁਪਏ ਦੀ ਵੈੜ ਪਿਛਲੀ ਵੀਡੀਓ 'ਚ, ਤੇ ਚੌਂਹਠ ਹਜ਼ਾਰ ਦਾ ਸੌਦਾ ਹੋ ਗਿਆ ਸੀ।
ਹਾਂਜੀ ਹਾਂਜੀ।
ਲੁਧਿਆਣੇ ਦੇ ਲਾਗੇ ਪਿੰਡ ਆ, ਮੈਨੂੰ ਪਤਾ ਨਹੀਂ ਕੀ ਪਿੰਡ ਦਾ ਨਾਂ ਆ ਮੁੰਡੇ ਦਾ, ਤੇ ਉਹਦੇ ਨਾਲ ਵੀਰ ਨਾਲ ਤੇ ਪੰਜ ਸੌ ਰੁਪਈਆ ਉਹਨੇ ਸਾਈ ਦਿੱਤੀ ਸੀ ਵੀਰ ਨੇ, ਮੈਨੂੰ ਗੂਗਲ ਪੇ ਕੀਤੀ ਆ।
ਹਾਂਜੀ। ਅੱਛਾ ਜੀ।
ਉਹ ਤੋਂ ਮਗਰੋਂ ਵੀਰ ਕਹਿੰਦਾ ਵੀ ਪੰਜ ਸੌ ਰੁਪਈਆ ਸਾਈ ਪਾ ਕੇ ਤੇ ਮੈਂ ਭਾਜੀ ਘੱਲ ਕੇ ਸਾਰੇ ਪੈਸੇ ਦੇ ਕੇ ਤੇ ਲੈ ਜਾਊਂਗਾ।
ਠੀਕ ਹੈ। ਅੱਛਾ ਜੀ।
ਅਗਲੇ ਦਿਨ ਮੁੜ ਕੇ ਮੈਂ ਸ਼ਾਮਾਂ ਨੂੰ ਫੋਨ ਕੀਤਾ ਭਾਜੀ, ਉਹਨੇ ਮੁੜ ਕੇ ਫੋਨ ਨਹੀਂ ਮੇਰਾ ਚੁੱਕਿਆ। ਕੱਲ੍ਹ ਮੈਨੂੰ ਉਹਦਾ ਫੇਰ ਫੋਨ ਆਇਆ ਸੀ, ਭਾਜੀ ਇੱਦਾਂ ਕਰੀਏ ਤੁਹਾਡੇ ਕੋਲ ਅਸੀਂ ਮੰਨ ਲਓ ਵੀ ਦੋ ਚਾਰ ਦਿਨ ਤੁਸੀਂ ਗਾਂ ਡੱਕ ਦਿਓ, ਅਸੀਂ ਲੈ ਜਾਂਦੇ ਹਾਂ। ਤੇ ਮੈਂ ਵੀਰ ਨੂੰ ਆਖਣ ਡਿਆ ਵੀ ਪੈਸੇ ਆਪਾਂ ਨੂੰ ਮੰਨ ਲਓ ਵਧੇਰੇ ਪਾ ਦੇ, ਕੋਈ ਪੰਜ ਦਸ ਹਜ਼ਾਰ ਰੁਪਈਆ ਪਾ ਦੇ, ਫੇਰ ਆਪਾਂ ਭਾਵੇਂ ਹਫ਼ਤਾ ਦੋ ਹਫ਼ਤੇ ਵੀ ਡੱਕਾ ਲਾ, ਕੋਈ ਗੱਲ ਨਹੀਂ।
ਹਾਂਜੀ। ਠੀਕ ਹੈ ਠੀਕ ਹੈ, ਬਿਲਕੁਲ ਸਹੀ ਗੱਲ ਆ।
ਤੁਹਾਨੂੰ ਪਤਾ ਪੰਜ ਸੌ ਰੁਪਈਏ ਤੇ ਐਡਾ ਵੱਡਾ ਡੰਗਰ ਨਹੀਂ ਡੱਕਿਆ ਜਾਂਦਾ, ਪਰ ਉਹਦੇ ਪੰਜ ਸੌ ਰੁਪਈਏ ਬਦਲੇ ਸਾਡੀ ਮੰਨ ਲਓ ਵੀ ਗਾਂ ਖਰਾਬ ਹੋ ਗਈ ਆ, ਨਹੀਂ ਤਾਂ ਅਸੀਂ ਇੰਨੇ ਗਾਹਕ ਮੋੜੇ ਆ ਨਾ ਗਾਂ ਦੇ।
ਨਹੀਂ ਡੱਕਿਆ ਜਾਂਦਾ, ਸਹੀ। ਠੀਕ ਹੈ। ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਵੀਰ ਭਰਾ ਸਾਈ ਹਨਾ, ਜਾਂ ਤੇ ਸਾਈ ਥੋੜੀ ਵੱਧ ਪਾ ਦਿਆ ਕਰੋ ਤੇ ਜਾਂ ਮੇਰਾ ਵੀਰ ਭਰਾ ਉਹੀ ਸਾਈ ਪਾਇਆ ਕਰੇ।
ਤੇ ਸਾਈ ਮੋਟੀ ਸਾਈ ਮੋਟੀ ਪਾਇਆ ਕਰਨਾ। ਹਾਂਜੀ, ਵੀ ਪੰਜ ਸੌ ਹਜ਼ਾਰ ਤੇ ਨਹੀਂ ਜੇ ਡੰਗਰ ਡੱਕਣਾ ਮੈਂ ਅੱਜ ਤੋਂ ਮੰਨ ਲਓ ਗਾਂ ਦੀ ਮੱਤ ਆ ਗਈ ਆ, ਤੇ ਸਾਈ ਘੱਟ ਤੋਂ ਘੱਟ ਵੀ ਭਾਜੀ ਦੋ ਚਾਰ ਹਜ਼ਾਰ ਰੁਪਈਆ ਪੰਜ ਹਜ਼ਾਰ ਰੁਪਈਆ ਪਾਉਣਗੇ ਤੇ ਫੇਰ ਆਪਾਂ ਡੰਗਰ ਡੱਕਣਾ ਜੇ।
ਹਾਂਜੀ। ਠੀਕ ਠੀਕ ਹੈ ਠੀਕ ਹੈ ਜੀ।
ਹਾਂਜੀ, ਪੰਜ ਸੌ ਹਜ਼ਾਰ ਤੇ ਨਹੀਂ ਡੰਗਰ ਡੱਕਿਆ ਜਾਂਦਾ। ਹੁਣ ਮੰਨ ਲਓ ਵੀ ਆਪਣੀ ਏਡੀ ਵੱਡੀ ਗਾਂ ਖਰਾਬ ਹੋ ਗਈ, ਇੱਕ ਚੌਂਹਠ ਹਜ਼ਾਰ ਦਾ ਉਹਨਾਂ ਦਾ ਸੌਦਾ ਹੋਇਆ ਸੀ, ਤੇ ਇੱਕ ਪੰਜ ਸੌ ਰੁਪਈਏ ਖੋਲ ਕੇ ਵਿਖਾਓ।
ਹਾਂਜੀ। ਠੀਕ ਹੈ ਜੀ। ਆਜੋ ਬਾਈ ਜੀ, ਹੁਣ ਤੁਹਾਨੂੰ ਆਪਾਂ ਖੋਲ ਕੇ ਵਿਖਾਉਂਦੇ ਹਾਂ। ਚੰਗੇ ਕੱਦ ਕਾਠ ਦੀ ਵਹਿੜ ਆ ਤੇ ਦੂਜਾ ਸੂਆ ਸੂਈ।
ਜਿਹੜੇ ਕਿਸੇ ਵੀਰ ਭਰਾ ਨੂੰ ਮੰਨ ਲਓ ਲੋੜ ਹੁੰਦੀ, ਮੁੜ ਕੇ ਉਹਦੇ ਤੱਕ ਵੀ ਨਹੀਂ ਪਹੁੰਚਦੀ ਹੁੰਦੀ, ਹਨਾ ਜੀ।
ਇਹ ਤਾਂ ਗੱਲ ਸਹੀ ਬਿਲਕੁਲ। ਹਾਂਜੀ।
ਤੇ ਪਹਿਲੋਂ ਮੰਨ ਲਓ ਆਪਣਾ ਪੈਸੇ ਦਾ ਇੰਤਜ਼ਾਮ ਕਰਕੇ ਮੁੜ ਕੇ।
ਹਾਂਜੀ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਜ਼ਿਆਦਾ ਖੂਬਸੂਰਤ ਵਹਿੜ ਆ। ਤੇ ਇਸ ਟਾਈਮ ਜਿਹੜਾ ਹਾਜ਼ਰ ਆ ਵੀਹ ਤੋਂ ਪਲੱਸ ਹੀ ਆ ਦੁੱਧ ਵੀਰ ਕਹਿੰਦਾ। ਤੇ ਕਿੰਨਾ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਛੇਵਾਂ ਕੁ ਦਿਨ ਹੋਈ ਗਿਆ ਜੀ।
ਠੀਕ ਹੈ। ਲਓ ਬਾਈ ਜੀ, ਛੇਵਾਂ ਦਿਨ ਜੇ ਤੇ ਵੀਹ ਤੋਂ ਪਲੱਸ ਇਸ ਟਾਈਮ ਚੱਲ ਰਹੀ ਆ।
ਹਾਂਜੀ, ਬਾਕੀ ਵੱਛੀ ਵੇਖੋ ਕਿੰਨੀ ਸੋਹਣੀ ਆ।
ਤੇ ਕਿੰਨਾ ਕੁ ਤਰ੍ਹਾਂ ਚਵਾਈ ਜਾਊਗੀ ਸ਼ੇਰੇ ਵੀਰ?
ਇਹਨੇ ਵੀਰ ਜੀ ਪੱਚੀ ਤੋਂ ਪਲੱਸ ਜਾਣਾ ਜੀ ਅਜੇ ਵੀ। ਬਾਕੀ ਥਣ ਚੱਡਾ ਵੇਖ ਕੇ ਆਪੇ ਵੀਰ ਭਰਾ ਨੇ ਕਿਸੇ ਨੇ ਅੰਦਾਜ਼ਾ ਲਾਣਾ ਕਿੰਨਾ ਦੁੱਧ ਦੇਣਾ ਵੈੜ ਨੇ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਅੰਦਾਜ਼ਾ ਲਾ ਸਕਦੇ ਜੇ, ਬਹੁਤ ਹੀ ਸ਼ਾਨਦਾਰ ਅਡਰ ਕੁਆਲਿਟੀ ਆ, ਪੰਡਾਂ ਪਾਈਆਂ ਕਰਮ ਵਾਲੀ ਨੇ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ, ਉਹ ਵੀ ਤੁਹਾਨੂੰ ਆਪਾਂ ਲਾਗੇ ਤੋਂ ਚੈੱਕ ਕਰਾਉਂਦੇ ਆ।
ਵੀਹ ਕਿਲੋ ਦੇ ਭਾਜੀ ਇਸ ਟਾਈਮ ਤੇ ਜਵਾਕ ਵੀਰ ਜੀ ਵੱਛੀ ਜੇ, ਵੱਛੀ ਬਹੁਤ ਸੋਹਣੀ ਆ।
ਜਵਾਕ ਕੀ ਜੇ ਪਿੱਛੇ ਭਾਜੀ? ਠੀਕ ਹੈ। ਲਓ ਬਾਈ ਜੀ, ਫੀਮੇਲ ਕਾਫ ਆ ਗਿਆ ਵੀ ਤੁਹਾਨੂੰ ਡਬਲ ਫਾਇਦਾ ਜੇ। ਆਹ ਵਾਲਾ ਜਵਾਕ ਆ, ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ,
ਬਹੁਤ ਹੀ ਚੰਗੇ ਸੀਮਨ ਦਾ ਵੀ, ਉਹ ਸੌਰੀ ਕੱਟੀ ਉਹ ਵੱਛੀ ਆ ਤੇ ਚੰਗੇ ਸੀਮਨ ਦੀ ਆ।
ਵੱਛੀ। ਹਾਂਜੀ।
ਤੇ ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਸ਼ਾਨਦਾਰ ਅਡਰ ਕੁਆਲਿਟੀ ਆ।
ਇਹ ਇੱਕ ਦੀਆਂ ਵੀਰ ਜੀ ਦੋ ਬਣ ਜਾਣੀਆਂ ਜੇ ਗੱਲ ਕਰੀ।
ਹਾਂਜੀ ਬਾਈ ਜੀ, ਕਰੋ ਚੈੱਕ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ ਆ।
ਬਾਕੀ ਵੀਰ ਜੀ ਠੰਡੀ ਧੀਰੀ ਆ ਪੂਰੀ ਆ, ਮੰਨ ਲਓ ਵੀ ਕੋਈ ਵੰਗੇ ਵੁੰਗੇ ਦੀ ਵੀ ਕੋਈ ਲੋੜ ਨਹੀਂ ਕਿ ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਭਰਾ ਭਾਵੇਂ ਦੋ ਡ- ਦੋ ਜਣੇ ਬਹਿ ਕੇ ਚੋਈ ਜਾਣਾ। ਇੱਧਰ ਦੇਖ ਲਓ, ਇਹ ਤੁਹਾਨੂੰ ਪਤਾ ਛੜਾਕਲ ਡੰਗਰ ਦੇ ਹੁਣ ਹਿੱਲ ਜਾਣਾ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਬਿਲਕੁਲ ਐਨ ਠੰਡੀ ਸੀਲ ਵੈੜ। ਹਾਂਜੀ ਹਾਂਜੀ। ਤੇ ਇਹ ਹੁਣ ਕੀ ਕਰਨਾ ਮੁੱਲ ਸ਼ੇਰੇ ਵੀਰ?
ਤੇ ਵੀਰ ਜੀ ਆਪਾਂ ਉਸੇ ਰੇਟ ਤੇ ਦੇ ਦਾਂਗੇ, ਚੌਂਹਠ ਦਾ ਸੌਦਾ ਤੇ ਨਾ ਵੀਰ ਨਾਲ ਆਇਆ ਸੀ, ਪੰਜ ਸੌ ਸਗੋਂ ਮੈਨੂੰ ਆ ਗਿਆ ਜੇ, ਤੇ ਉਸੇ ਰੇਟ ਤੇ ਹੀ ਦੇ ਦਾਂਗੇ ਆਪਾਂ ਚੌਂਹਠ ਦੇ।
ਠੀਕ ਹੈ ਜੀ, ਠੀਕ ਹੈ। ਲਓ ਬਾਈ ਜੀ, ਸੌਦਾ ਵੀਰ ਦਾ ਹੋਇਆ ਸੀ ਚੌਂਹਠ ਹਜ਼ਾਰ ਦੇ ਵਿੱਚ ਤੇ ਉਸੇ ਸੌਦੇ ਵਿੱਚ ਵੀਰ ਕਹਿੰਦਾ ਕਿ ਫੇਰ ਆਪਾਂ ਦੇ ਦਾਂਗੇ, ਕੋਈ ਗੱਲ ਨਹੀਂ।
ਹਾਂਜੀ।
ਤੇ ਬੇਨਤੀ ਇਹੋ ਆ ਕਿ ਮੇਰਾ ਵੀਰ ਭਰਾ ਸਾਈ ਉਹ ਪਾਇਆ ਕਰੇ ਹਨਾ।
ਪਹਿਲੇ ਪੈਸੇ ਦਾ ਇੰਤਜ਼ਾਮ ਕਰ ਲੈਣਾ ਕੋਈ ਵੀਰ ਭਰਾ, ਜਾਂ ਸਾਈ ਪਾਉਣ ਤੋਂ ਪਹਿਲਾਂ ਵੇਖ ਲੈਣ ਵੀ ਸਾਡੇ ਪੈਸੇ ਮੰਨ ਲਓ ਵੀ ਸਾਡੇ ਕੋਲ ਆ ਜਾਂ ਕਿੱਦਾਂ ਕਿੱਦਾਂ ਨਹੀਂ, ਮੁੜ ਕੇ ਨਾ ਐਂ ਕਰਨ ਭਾਜੀ ਅਸੀਂ ਦੋਧੀ ਕੋ ਫੜਨੇ ਸੀ, ਅਸੀਂ ਕਿਸੇ ਰਿਸ਼ਤੇਦਾਰ ਕੋ ਫੜਨੇ ਸੀ, ਤੇ ਖਰਾਬ ਹੁੰਦਾ ਇਸ ਤਰ੍ਹਾਂ।
ਹਾਂਜੀ, ਪਹਿਲਾਂ ਹਾਂ ਹਾਂ, ਬਿਲਕੁਲ ਸਹੀ ਗੱਲ ਇਸ ਤਰ੍ਹਾਂ, ਕਿਉਂਕਿ ਵੀਰ ਜੀ ਵਪਾਰ ਖਰਾਬ ਹੁੰਦਾ ਵਾ।
ਮੰਨ ਲਓ ਵੀ ਕਈਆਂ ਵੀਰ ਭਰਾਵਾਂ ਨੇ ਫੋਨ ਕੀਤੇ ਤੇ ਮੈਂ ਉਹਨਾਂ ਨੂੰ ਕਹਿੰਦਾ ਰਿਹਾ ਵੀਰ ਜੀ ਸੇਲ ਹੋ ਗਈ ਆ, ਵੀਰ ਜੀ ਵਿਕ ਗਈ ਆ, ਤੇ ਹੋ ਸਕਦਾ ਸੀ ਮੇਰਾ ਉਹਨਾਂ ਨਾਲ ਮੰਨ ਲਓ ਵੀ ਪਹੁੰਚ ਵੀ ਹੁਣ ਪਹੁੰਚ ਵੀ ਜਾਣੀ ਸੀ।
ਤੇ ਹਾਂਜੀ ਹਾਂਜੀ, ਆਹ ਬਈ ਉਹਦੇ ਨਾਲ ਹੀ ਬਣੇ ਤੇ ਦੂਜੇ ਨਾਲ ਬਣ ਜਾਂਦਾ ਸੌਦਾ। ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਬਾਈ ਜੀ ਇਹਦੇ ਬਾਰੇ ਵੈੜ ਦੇ।
ਹਾਂਜੀ ਹਾਂਜੀ। ਇਹ ਵੀਰ ਜੀ ਦੂਜਾ ਸੂਆ ਵੈੜ ਜੇ।
ਅੱਛਾ ਜੀ,
ਹਾਂਜੀ। ਤੇ ਇਹ ਮੈਂ ਕਿਸੇ ਵੀਰ ਕੋਲੋਂ ਦੋ ਵੈੜਾਂ ਲਈਆਂ ਇਕੱਠੀਆਂ ਹੀ, ਉਹਨੇ ਵੀਰ ਨੇ ਮੰਡੀ ਪਾ ਕੇ ਖੜੀਆਂ ਸੀਗੀਆਂ, ਤੇ ਮੰਡੀ 'ਚ ਉਹਨੇ ਮੁੜ ਕੇ ਮੰਨ ਲਓ ਵੀ ਜਾਂ ਉੱਥੇ ਮੁੱਲ ਨਹੀਂ ਲੱਗਾ ਜਾਂ ਕੀ ਕੀ ਚੱਕਰ ਬਣਿਆ, ਤੇ ਉਹਨੇ ਵਾਪਸੀ ਪਾ ਕੇ ਲਿਆਂਦੀਆਂ।
ਠੀਕ ਹੈ ਠੀਕ ਹੈ। ਅੱਛਾ ਜੀ, ਹਾਂਜੀ,
ਤੁਹਾਨੂੰ ਪਤਾ ਮੰਡੀ ਦਾ ਡੰਗਰ ਇੱਕ ਵਾਰੀ ਨਾ ਸੜ ਜਾਂਦਾ ਦੁੱਧੋਂ ਆਣ ਕੇ, ਇੱਕ ਵਾਰੀ ਤੇ ਬਿਲਕੁਲ ਮੰਨ ਲਓ ਦੋ ਦੋ ਤਿੰਨ ਤਿੰਨ ਕਿੱਲੋ ਤੇ ਚੱਲ ਗਈਆਂ, ਹੁਣ ਵੈੜਾਂ ਫੇਰ ਤੁਰ ਪਈਆਂ ਜੀ ਦੁੱਧੋਂ।
ਸੜ ਜਾਂਦਾ, ਬਿਲਕੁਲ ਸਹੀ ਗੱਲ।
ਇਹ ਵੈੜ ਥੱਲੇ ਨੌ ਕਿੱਲੋ ਦੁੱਧ ਵੀਰ ਜੀ ਇਸ ਟਾਈਮ ਤੇ ਹੋ ਗਿਆ ਜੀ।
ਠੀਕ ਹੈ ਠੀਕ ਹੈ ਬਾਈ ਜੀ, ਚੈੱਕ ਕਰ ਸਕਦੇ, ਚੰਗੇ ਤਗੜੇ ਕੱਦ ਕਾਠ ਦੀ ਆ।
ਹਾਂਜੀ। ਇਹਦੇ ਮਗਰ ਵੀਰ ਜੀ ਬੱਚਾ ਵੀ ਹੈਗਾ ਜੀ।
ਅੱਛਾ ਜੀ, ਕੀ ਜਵਾਕ ਦੇ ਪਿੱਛੇ?
ਹਾਂਜੀ, ਇਹਦੇ ਮਗਰ ਬੱਚਾ ਜੀ, ਖੋਲ ਕੇ ਵਿਖਾ ਦਿਓ ਵੀਰ ਜੀ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ। ਇਸ ਟਾਈਮ ਕਿੰਨਾ ਕੁ ਹਾਜ਼ਰ ਦੁੱਧ?
ਨੌ ਕਿੱਲੋ ਤੇ ਚੱਲ ਗਈ ਆ ਫੇਰ ਦੋਰੇ।
ਠੀਕ ਹੈ ਠੀਕ ਹੈ ਜੀ।
ਹਾਂਜੀ।
ਤੇ
ਤੇ ਦੁੱਧ ਤੇ ਵੀਰ ਕਹਿੰਦਾ ਜਿੱਦਣ ਅਸੀਂ ਮੰਡੀ ਪਾ ਕੇ ਖੜੀ ਉਦਣ ਦੇ ਦੁੱਧ ਕਹਿੰਦਾ ਇਹ ਥੱਲੇ ਸੋਲਾਂ ਸਤਾਰਾਂ ਕਿੱਲੋ ਸੀ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ, ਬਹੁਤ ਵੱਡੀ ਵੈੜ ਜਿਹਨੂੰ ਕਹਿੰਦੇ ਫਾਰਮ ਵਾਲੀ।
ਬਾਕੀ ਆਪਾਂ ਹੋ ਸਕਦਾ ਕਿਸੇ ਦੀ ਵੀਰ ਭਰਾ ਦੀ ਸੇਵਾ ਤੇ ਫੇਰ ਉੱਥੇ ਹੀ ਚੱਲ ਜੇ।
ਬਿਲਕੁਲ ਸਹੀ ਗੱਲ, ਬਾਕੀ ਸਾਂਭ ਦੀ ਗੱਲ ਹੈ ਆਪਣੀ ਆਪਣੀ ਸਾਂਭ ਦੀ।
ਬਾਕੀ ਵੈੜ ਬਹੁਤ ਵੱਡੀ ਆ। ਹਾਂਜੀ।
ਤੇ ਚੰਗੇ ਤਗੜੇ ਕੱਦ ਕਾਠ ਵਾਲੀ ਆ। ਵੀਡੀਓ ਜਿੱਡੀ ਤੁਹਾਨੂੰ ਦਿਖਣ ਦੀ ਉਸ ਤੋਂ ਵੱਡੀ ਹੈ ਵੈੜ ਵੀ ਜੀ।
ਵੈੜ ਬਹੁਤ ਤਗੜੀ ਹੈ ਭਾਜੀ।
ਹਾਂਜੀ, ਤੇ ਬਾਕੀ ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਵੀ ਚੈੱਕ ਕਰਾਵਾਂਗੇ, ਬਹੁਤ ਸ਼ਾਨਦਾਰ ਹੈ।
ਵੈੜ ਤੇ ਕੋਈ ਵੀਰ ਭਰਾ ਗਾਂ ਸੇਵਾ ਕਰ ਲੇ ਤੇ ਲੱਖ ਰੁਪਏ ਦੀ ਵੈੜ ਬਣ ਸਕਦੀ
ਚੈੱਕ ਕਰੋ ਬਾਈ ਜੀ, ਇਸ ਟਾਈਮ ਜਿਹੜਾ ਨੌ ਲੀਟਰ ਬਿਲਕੁਲ ਹਾਜ਼ਰ ਹੈ ਮੌਕੇ ਤੇ, ਤੇ ਸੋਲਾਂ ਸਤਾਰਾਂ ਲੀਟਰ ਵਾਲੀ ਵੈੜ ਆ। ਤੇ ਮੰਡੀ ਜਾਣ ਕਰਕੇ ਥੋੜਾ ਜਿਹਾ ਨਾ।
ਹੈ। ਇਸ ਟਾਈਮ ਤੇ ਭਾਜੀ ਜਿੰਨਾ ਹੈਗਾ ਆਪਾਂ ਓਨਾ ਕਹਿਣਾ, ਆਪਾਂ ਸੋਲਾਂ ਸਤਾਰਾਂ ਨਹੀਂ ਕਹਿਣਾ, ਪਰ ਦਿੰਦੀ ਹੀ ਸੋਲਾਂ ਸਤਾਰਾਂ, ਪਰ ਸੜ ਗਈ ਆ ਦੁੱਧੋਂ, ਤੁਹਾਨੂੰ ਪਤਾ ਮੰਡੀ ਦਾ ਡੰਗਰ ਸੜ ਜਾਂਦਾ ਇੱਕ ਵਾਰੀ ਆਣ ਕੇ।
ਨਹੀਂ ਬਿਲਕੁਲ, ਹਾਂਜੀ ਹਾਂਜੀ ਬਿਲਕੁਲ। ਠੀਕ ਹੈ ਠੀਕ ਹੈ ਜੀ। ਤੇ ਫਿਰ ਇਹਦਾ ਰੇਟ ਵੀ ਹੁਣ ਡਾਊਨ ਹੋ ਗਿਆ ਨਾ?
ਹਾਂਜੀ ਹਾਂਜੀ। ਆਪਾਂ ਮੰਨ ਲਓ ਵੀ ਭਾਅ ਨਾਲ ਲਈ ਆ, ਭਾਅ ਨਾਲ ਕਿਸੇ ਵੀਰ ਭਰਾ ਨੂੰ ਦੇ ਦੇਣੀ ਆ। ਇੱਕ ਗੱਲ ਹੋਰ ਵੀਰ ਜੀ ਆਪਾਂ ਦੱਸ ਕੇ ਦੇਣੀ ਆ, ਅਗਲਾ ਥਣ ਆ ਜਿਹੜਾ ਇਹਦਾ ਅਗਲਾ ਉਹ ਮੰਨ ਲਓ ਅੱਧਾ ਹੈ।
ਅੱਛਾ, ਹਾਂਜੀ, ਠੀਕ ਹੈ ਜੀ।
ਹਾਂਜੀ।
ਮਾੜਾ ਜਿਹਾ ਹੱਥ ਲਾ ਕੇ ਦੱਸ ਦਿਓ।
ਇਹ ਪਰਲੇ ਪਰਸੇ ਦਾ ਮੰਨ ਲਓ ਅਗਲਾ ਆਹ ਜਿਹੜਾ ਜੀ।
ਅੱਛਾ ਅੱਛਾ, ਕਮੈਣੀ ਦਾ।
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਤੁਸੀਂ ਬਹਿਣੀ ਤੋਂ ਦੂਜੀ ਸਾਈਡ ਦਾ ਅਗਲਾ ਥਾਣਾ ਘੱਟ ਆ।
ਆਹ ਜਿਹੜਾ ਥਣ ਆ, ਆਹ ਜਿਹੜਾ ਇਹ ਅੱਧਾ ਜੀ। ਹਾਂਜੀ।
ਠੀਕ ਹੈ ਠੀਕ ਹੈ। ਨਹੀਂ ਬਈ ਜੀ, ਇਹ ਬਿਲਕੁਲ ਸੱਚੀ ਗੱਲ ਹੈ ਵੀਰ ਦੀ ਕਿ ਸੱਚ ਦੱਸ ਕੇ ਸੌਦਾ ਵੇਚਣਾ।
ਬਾਕੀ ਠੰਡੀ ਧੀਰੀ ਆ ਵੈੜ, ਕੋਈ ਗੱਲਬਾਤ ਨਹੀਂ, ਜਿਸ ਤਰ੍ਹਾਂ ਮਰਜੀ। ਸੱਚਾਈ ਦੱਸੀ ਵੀਰ ਜੀ ਚੰਗੀ ਹੁੰਦੀ, ਕਿਉਂ ਵੀ ਮੁੜ ਕੇ ਕਿਸੇ ਤੋਂ ਮੰਨ ਲਓ ਲਾਂਭਾ ਲੈਣ ਹੋਣਾ ਨਾ, ਤੇ ਪਹਿਲੋਂ ਸੱਚ ਦੱਸਿਆ ਚੰਗਾ ਜੀ।
ਨਹੀਂ ਬਿਲਕੁਲ ਸਹੀ ਗੱਲ ਹੈ ਸ਼ੇਰੇ ਵੀਰ। ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ ਆ। ਕੀ ਮੁੱਲ ਭਾਜੀ ਫਿਰ ਇਹਦਾ?
ਹਾਂਜੀ। ਮੁੱਲ ਵੀਰ ਜੀ ਅੱਜ ਵੇਖ ਲਓ, ਜੇ ਦੁੱਧ ਤੇ ਪੂਰੀ ਹੁੰਦੀ ਤੇ ਜਾਂ ਥਣ ਵੀ ਪੂਰਾ ਹੁੰਦਾ ਫਿਰ ਤੇ ਲੱਖ ਰੁਪਈਏ ਦੀ ਵੈੜ ਹੈ ਤੁਹਾਡੇ ਸਾਹਮਣੇ ਤੇ ਹੈਗੀ ਜੇ।
ਨਹੀਂ ਜਿੱਡੀ ਕੱਦ ਕਾਠ ਹੈਗੀ ਇਹਨੇ। ਹਾਂਜੀ,
ਤੇ ਹੁਣ ਆਪਾਂ ਤੀਹ ਦੀ ਦੇ ਦਈਏ ਜੀ।
ਇਹ ਹਾਂ ਨਾ ਹੀ ਕਰੀਏ ਆਪਾਂ, ਜਿੰਨੇ ਕੁ ਵੀ ਦੇ ਦੇਣੀ।
ਹਾਂ ਨਾ ਕਰੀਏ ਜੇ।
ਹਾਂਜੀ, ਇੱਕੋ ਰੇਟ ਦੱਸੀਏ, ਜੇ ਤੋਂ ਸੌ ਰੁਪਏ ਛੱਡਣਾ ਹੀ ਆਪਾਂ।
ਇਹ ਵੀਰ ਜੀ ਅਠਾਰਾਂ ਹਜ਼ਾਰ ਦੀ ਦੇ ਦਾਂਗੇ, ਸੌ ਰੁਪਏ ਛੋਟ ਕਰ ਦਾਂਗੇ, ਤੁਹਾਡੀ ਜ਼ਬਾਨ ਤੇ ਫੁੱਲ ਚੜਾ ਦਿੰਦੇ। ਨਾਲੇ ਅੱਜ ਤੇ ਇਹ ਅੱਜ ਨਾਲੇ ਦਿਨ ਦਿਹਾੜੇ, ਅੱਜ ਨਾਲੇ ਮੇਰਾ ਬਰਥਡੇ ਵੀ ਆ।
ਲਓ ਬਾਈ ਜੀ, ਬਿਲਕੁਲ ਜਾਇਜ਼ ਮੁੱਲ ਹੈ। ਹਾਂਜੀ ਹਾਂਜੀ ਲਓ ਬਾਈ ਜੀ, ਲੋਹੜੀ ਦਾ ਆਫਰ ਜੇ, ਗਿਫਟ ਲੋਹੜੀ ਦਾ, ਲੋਹੜੀ ਦਾ ਗਿਫਟ ਦੇਤਾ ਸ਼ੇਰੇ ਵੀਰ ਨੇ ਅਠਾਰਾਂ ਹਜ਼ਾਰ ਦੀ, ਚੰਗੇ ਤਗੜੇ ਕੱਦ ਕਾਠ ਵਾਲੀ ਆ ਤੇ ਨਹੀਂ ਮਿਲਣੀ।
ਅੱਜ ਬਰਥਡੇ ਦਾ ਆਫਰ ਦੇ, ਬਰਥਡੇ ਦਾ ਤੋਹਫਾ ਦੇ ਦੇ ਵੀਰ ਜੀ। ਮਿਲਣੀ ਨਹੀਂ ਜੀ ਐਡੀ, ਨਹੀਂ ਨਾ ਮਿਲਣੀ,
ਸਹੀ ਗੱਲ ਬਾਈ ਜੀ, ਬਹੁਤ ਲੱਖ ਰੁਪਏ ਦੀ ਵਹਿੜ ਆ ਤੇ ਜੇ ਇਹ ਚ ਨਾ ਥੋੜੀਆਂ ਕਮੀਆਂ ਹੁੰਦੀਆਂ ਨੇ,
ਕਮੀਆਂ ਨਾ ਹੁੰਦੀਆਂ ਫਿਰ ਤੇ ਲੱਖ ਰੁਪਈਏ ਦੀ।
ਲੱਖ ਰੁਪਏ ਦੀ ਹੈਗੀ,
ਚਲੋ ਫਿਰ ਵੀ ਮੰਨ ਲਓ ਇਹ ਨੌ ਦਸ ਕਿਲੋ ਦੁੱਧ ਦੇਣ ਹੀ ਆ, ਕੋਈ ਮਾੜੀ ਨਹੀਂ ਗੀ, ਸਹੀ ਹੈ ਨਹੀਂ?
ਮਾੜੀ ਨਹੀਂ, ਫਿਰ ਵੀ ਸਹੀ ਆ, ਗਾਂਹ ਦੂਜੇ ਸੂਏ ਚੰਗੀ ਬਣ ਜਾਣੀ ਆ।
ਗਾਂ ਮੰਨ ਲਓ ਆਪਣਾ ਕੋਈ ਚੰਗਾ ਸੀਮਨ ਇਹਦੇ ਕੋਲ ਲੈ ਸਕਦਾ ਹੈ ਬਣਾ ਕੇ, ਮੰਨ ਲਓ ਥਣ ਪੂਰਾ ਕਰ ਕਰ ਕਰਕੇ ਤੇ ਰੁਪਈਏ ਚੰਗੇ ਕੋਈ ਵੀਰ ਭਰਾ ਵੱਟ ਸਕਦਾ ਇਹਦੇ।
ਹਾਂਜੀ, ਬਰੀਡ ਤਿਆਰ ਕਰ ਸਕਦਾ ਗਾਂਹ। ਹਾਂਜੀ ਹਾਂਜੀ ਵੱਟ ਸਕਦਾ, ਬਿਲਕੁਲ ਸਹੀ ਗੱਲ ਹੈ। ਤੇ ਆ ਜਾਓ ਹੁਣ ਤੀਜੇ ਨੰਬਰ ਤੇ, ਦੱਸਿਓ ਬਾਈ ਜੀ ਇਹਦੇ ਬਾਰੇ।
ਹਾਂਜੀ, ਇਹਦਾ ਵੀਰ ਜੀ ਸੂਈ ਦਾ ਹੁਣ ਮੈਨੂੰ ਨਹੀਂ ਜੇ ਪਤਾ ਕਿੰਨਾ ਕਿੰਨਾ ਨਹੀਂ। ਉਹਨਾਂ ਨੇ ਜਿਨ੍ਹਾਂ ਨੇ ਮੰਨ ਲਓ ਮੰਡੀ ਖੜੀ, ਉਹ ਕਹਿੰਦੇ ਬੱਚਾ ਉੱਥੇ ਮਰ ਗਿਆ ਸੀ ਤੇ ਸੂਈ ਨੂੰ ਇਹਨੂੰ ਮੰਨ ਲਓ ਇਹਨੂੰ ਵੀ ਕੋਈ ਡੇਢ ਕੁ ਮਹੀਨੇ ਦੇ ਕਰੀਬ ਕਹਿੰਦੇ ਹੋਇਆ, ਮਹੀਨਾ ਡੇਢ ਮਹੀਨਾ।
ਅੱਛਾ ਅੱਛਾ, ਦੋਵੇਂ ਇੱਕ, ਅੱਛਾ ਦੋਵੇਂ ਠੀਕ ਹੈ। ਹਾਂ ਠੀਕ ਹੈ ਜੀ।
ਹੁਣ ਕੋਈ ਲਾਲੇ ਇਹਨੂੰ ਦੋ ਦੀ ਤੇ ਭਾਵੇਂ ਪੰਜਾਂ ਦੀ, ਆਪਾਂ ਨੂੰ ਨਹੀਂ ਜੇ ਪਤਾ ਕੋਈ ਕਦੋਂ ਦੀ ਸੂਈ ਆ।
ਅੱਛਾ ਜੀ, ਠੀਕ ਹੈ, ਬਿਲਕੁਲ ਇਹ ਵੀ ਸੱਚੀ ਗੱਲ ਆ।
ਇਸ ਟਾਈਮ ਤੇ ਇਹਦੇ ਕੋਲ ਮੰਨ ਲਓ ਵੀ ਅੱਠ ਕਿਲੋ ਦੁੱਧ ਸਾਨੂੰ ਇੰਨਾ ਪਤਾ,
ਠੀਕ ਹੈ ਠੀਕ ਹੈ, ਜੋ ਕੁਝ ਹੈਗਾ ਆਪਾਂ ਨੂੰ ਉਹਦਾ ਪਤਾ ਨਾ।
ਜੋ ਕਿਲੋ ਜੋ ਕੁਝ ਹੈਗਾ ਉਹ ਪਤਾ ਜੇ ਵੀ ਅੱਠ ਕਿਲੋ ਦੁੱਧ ਹੈਗਾ ਇਹਦੇ ਕੋਲ।
ਤੇ ਖੋਲੋ ਬਾਈ ਜੀ ਫਿਰ ਇਹਨੂੰ ਖੋਲ ਕੇ ਵਿਖਾਈਏ।
ਸੂਈ ਦਾ ਨਹੀਂ ਜੇ ਪਤਾ ਕਦੋਂ ਦੀ ਆ।
ਲਓ ਬਾਈ ਜੀ, ਸ਼ੇਰੇ ਵੀਰ ਦਾ ਬਿਲਕੁਲ ਸੱਚ ਦਾ ਸੌਦਾ ਵਾ, ਜੋ ਕੁਝ ਹੈਗਾ ਬਾਈ ਕਹਿੰਦਾ ਕਿ ਉਹੀ ਦੱਸੂਗਾ ਮੈਂ।
ਚੱਲ ਕੋਈ ਨਹੀਂ, ਡੰਗਰ ਇਦਾਂ ਹੀ ਕਰ ਦਿੰਦੇ ਆ।
ਤੇ ਆਪਣਾ ਵੀਰ ਗਰਮ ਹੋ ਗਿਆ ਥੋੜਾ ਜਿਹਾ, ਚੱਲ ਕੋਈ ਗੱਲ ਨੀ।
ਉਹ ਡੰਗਰਾਂ ਦਾ ਤੁਹਾਨੂੰ ਪਤਾ ਹੀ, ਡੰਗਰਾਂ ਨੇ ਇਸ ਤਰ੍ਹਾਂ ਹੀ ਇਹ ਕੁਝ ਕਰਨਾ।
ਚੈੱਕ ਕਰ ਸਕਦੇ, ਬੋਦੀ ਵਾਲੀ ਵਹਿੜ ਆ ਬਾਈ ਜੀ, ਚੈੱਕ ਕਰੋ।
ਹਾਂਜੀ, ਵੈੜ ਬਹੁਤ ਸੋਹਣੀ ਆ ਵੀਰ ਜੀ, ਵੇਖੋ ਕੱਦ ਕਾਠੀ ਦੀ ਬਹੁਤ ਵੱਡੀ ਆ।
ਤੇ ਸੱਜਣ ਨੇ ਪਤਾ ਕਿੰਨਾ ਕੁ ਚਵਾਇਆ ਦੁੱਧ?
ਇਹਨੇ ਵੀਰ ਜੀ ਉਹਦੇ ਕਹਿਣ ਨੂੰ ਕਹਿੰਦੇ ਇਹਦੇ ਥੱਲਿਓਂ ਅਸੀਂ ਵੀਹ ਕਿਲੋ ਵੀ ਚੋਂਦੇ ਰਹੇ ਆ ਤੇ ਤਾਜੀ ਥੱਲਿਓਂ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਲਓ ਬਾਈ ਜੀ, ਕਹਿਣ ਮੁਤਾਬਕ ਵੀਹ ਲੀਟਰ ਬਾਈ ਕਹਿੰਦਾ ਕਿ ਘਰ ਵਾਲੇ ਕਹਿੰਦੇ ਰਹੇ ਆ, ਇਸ ਟਾਈਮ ਜਿਹੜਾ ਹਾਜ਼ਰ ਆ ਉਹੀ ਦੱਸਿਆ ਵੀਰ ਨੇ ਅੱਠ ਤੋਂ ਨੌ ਲੀਟਰ।
ਹਾਂਜੀ, ਬਾਕੀ ਵੈੜ ਬਹੁਤ ਸੋਹਣੀ ਜੇ, ਬੋਦੀ ਬਾਦੀ ਵਾਲੀ ਇਹ ਵੀ ਚੰਗੇ।
ਹਾਂਜੀ, ਬੋਦੀ ਵਾਲੀ ਵਹਿੜ ਆ ਤੇ ਆਪ ਵੀ ਥੋੜੀ ਜਿਹੀ ਕਰਾਉ ਚ ਗਈ, ਚੰਗੀ ਫੈਲ ਫੂਡ ਵੀ ਚੰਗੀ ਹੋਣੀ ਆ ਨਾ ਇਹਦੀ।
ਇਹਦੀ ਫੈਟ ਬਹੁਤ ਜੇ, ਇਹਦੀ ਤਾਂ ਮਈਆਂ ਦੇ ਬਰਾਬਰ ਜੇ ਹਿਸਾਬ ਨਾਲ ਤੇ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂਜੀ
ਆਹ ਤੇ ਜਿੰਨੇ ਲੱਖ ਰੁਪਇਆ ਮੈਂ ਖਰਚਣਾ ਉਹ ਉਹਦੇ ਵਾਸਤੇ ਠੀਕ ਹੈ ਨਾ, ਨਾਲੇ ਘਰ ਦਾ ਬਹੁਤ ਵਧੀਆ।
ਹਾਂਜੀ ਹਾਂਜੀ
ਹਾਂਜੀ ਬਾਈ ਜੀ, ਲਾਗੇ ਤੋਂ ਤੁਸੀਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੇ, ਬਹੁਤ ਸ਼ਾਨਦਾਰ ਆ।
ਹਾਂਜੀ।
ਤੇ ਇਹਦਾ ਕੀ ਮੁੱਲ ਕਰਨਾ ਭਾਜੀ ਫਿਰ?
ਮੁੱਲ ਦੇ ਵੀਰ ਜੀ ਵੇਖ ਲਓ, ਅੱਜ ਬੱਚਾ ਹੋਵੇ ਥੱਲੇ ਤੇ ਦੁੱਧ ਵੀ ਚੰਗਾ ਹੋਵੇ, ਇਹ ਵੀ ਤੁਹਾਨੂੰ ਪਤਾ ਹੀ ਆ ਵੀ ਅੱਸੀ ਨੱਬੇ ਹਜ਼ਾਰ ਦੀ ਵੈੜ ਹੈਗੀ ਹੈਗੀ ਆ ਤੇ ਜੇ ਹਿਸਾਬ ਦਾ ਕੱਦ ਕਾਠੀ ਆ।
ਹਾਂਜੀ ਹਾਂਜੀ ਹੈਗੀ, ਇਹ ਵੀ ਚੰਗੇ ਤਗੜੇ ਕੱਦ ਕੱਟਦੀ ਆ।
ਤੇ ਮੰਗਣ ਨੂੰ ਭਾਜੀ ਜੋ ਮਰਜ਼ੀ ਮੰਗੀ ਆ ਵੀ ਉਹਦੇ ਬਰਾਬਰ ਹੀ ਦੇ ਦਈਏ, ਅਠਾਰਾਂ ਅਠਾਰਾਂ ਦੀਆਂ ਦੇ ਦਈਏ।
ਅਠਾਰਾਂ ਅਠਾਰਾਂ ਦੀ ਦੋਵੇਂ, ਤੇ ਜੇ ਕੋਈ ਜੋੜਾ ਲੈ ਜੇ ਤੇ।
ਜੋੜਾ ਲੈ ਜੇ ਫਿਰ ਹੋਰ ਮਾਨਤਾਨ ਕਰ ਦਾਂਗੇ ਵੀਰ ਭਰਾ ਦਾ।
ਠੀਕ ਹੈ ਜੀ।
ਹਾਂਜੀ, ਇਹ ਵੀਰ ਜੀ ਮੀਣੀ ਮੱਝ ਜੇ, ਦੂਜਾ ਸੂਆ ਝੋਟੀ ਸੂਈ ਜੇ ਤੇ
ਲਓ ਬਾਈ, ਲਓ ਬਾਈ ਜੀ, ਮੀਣੀ ਮੱਝ ਬਹੁਤ ਜ਼ਿਆਦਾ ਘੱਟ ਲੱਭਦੀ ਆ ਤੇ ਥਾਂ ਸਿੰਗ ਸੁੰਗ ਹਿਲਦੇ ਭਾਜੀ ਇਹਦੇ।
ਹਾਂਜੀ ਸਿੰਗਲ ਦੇ ਜੇ ਵੀਰ ਜੀ, ਆਹ ਵੇਖੋ,
ਠੀਕ ਹੈ, ਲਓ ਬਾਈ ਜੀ, ਚੈੱਕ ਕਰ ਸਕਦੇ ਆ, ਸਿੰਗ ਸੁੰਗ ਵੀ ਹਿੱਲਦੇ ਜੇ
ਹਾਂ
ਤੇ ਚੈੱਕ ਕਰ ਸਕਦੇ ਤੁਸੀਂ, ਐ ਅੱਖਾਂ ਵੀ ਬਿੱਲੀਆਂ ਆ ਗਈਆਂ ਇਹਦੀਆਂ।
ਸਿੰਗਲ ਦੇ ਜੇ, ਸਿੰਗਲ ਦੇ। ਤੇ ਇਹਦੇ ਕੋਲ ਵੀਰ ਜੀ ਅੱਜ ਇਹਨੂੰ ਚੌਥਾ ਦਿਨ ਆ ਸੂਈ ਨੂੰ, ਤੇ ਆਹ ਗੰਦ ਜਿਹਾ ਵੀ ਦਈ ਆ ਮਾਰਨਾ।
ਅੱਛਾ ਜੀ, ਠੀਕ ਹੈ। ਲਓ ਬਾਈ ਜੀ, ਮੈਲਾ ਮੂਲਾ ਇਹਦੇ ਵੀ।
ਤੇ ਇਹ ਮੈਂ ਕੱਲ ਹੀ ਲੈ ਕੇ ਆਂਦੀ ਸੀ, ਇਹਦੇ ਨਾਲ ਬੱਚੇ ਨੂੰ ਵੀਰ ਜੀ ਥੋੜੀ ਜਿਹੀ ਮੰਨ ਲਓ ਠੰਡ ਜਿਹੀ ਲੱਗੀ ਸੀ ਤੇ ਮੈਂ ਆਂਡਾ ਉਂਡਾ ਤੇ ਵੈਸੇ ਦਿੱਤਾ ਸੀ, ਤੇ ਵੀਰ ਨੇ ਜਿਹੜੇ ਗੱਡੀ ਵਾਲੇ ਨੇ ਲੱਦ ਕੇ ਲਿਆਂਦੀ, ਉਹਨੇ ਕਿਤੇ ਗਾਰਡ ਦੇ ਪਾਸੇ ਮਹੀਂ ਦੇ ਲੰਮਾ ਪਾਤਾ ਬੱਚਾ, ਇੱਕ ਨੁੱਕਰੇ ਜਿਹੇ ਕਰਕੇ ਬਹਾ ਦਿੰਦਾ ਤੇ ਫਿਰ ਚਲੋ ਬਚ ਜਾਂਦਾ ਸੀ।
ਹਾਂਜੀ, ਅੱਛਾ ਅੱਛਾ, ਠੀਕ ਹੈ ਜੀ। ਹਾਂਜੀ ਹਾਂਜੀ,
ਉਹਨੇ ਲੰਮੇ ਪਾਤਾ ਤੇ ਕਿਤੇ ਮਾਰੀ ਉਹ ਬ੍ਰੇਕ ਵੱਟ ਕੇ ਤੇ ਉਹ ਮਹੀਂ ਦਾ ਕਿਤੇ ਪੈਰ ਆ ਗਿਆ ਬੱਚੇ ਦੇ ਉੱਤੇ, ਤੇ ਉਹਦੇ ਨਾਲ ਫਿਰ ਬੱਚੇ ਦੀ ਰਾਤੀ ਡੈਥ ਹੋ ਗਈ ਜੇ।
ਠੀਕ ਹੈ ਠੀਕ ਹੈ ਜੀ।
ਇਹਦਾ ਆਪਾਂ ਸ਼ਾਰਟ ਵੀ ਪਾਇਆ ਸੀ ਰਾਤੀ, ਤੇ ਕਿਸੇ ਵੀਰ ਨੇ ਨਾਲ ਸੌਦਾ ਮੇਰਾ ਚੱਲਣ ਦਿਆ, ਜੇ ਹੋ ਸਕਦਾ ਮੰਨ ਲਓ ਵੀ ਫਾਈਨਲ ਹੋ ਹੀ ਗਈ ਆ ਗੱਲ, ਤੇ ਜੇ ਇੱਕ ਵੇਲੇ ਮੰਨ ਲਓ ਨਾ ਹੋਵੇ ਤੇ ਕੋਈ ਵੀਰ ਭਰਾ ਮੈਨੂੰ ਫੋਨ ਕਰਕੇ ਪੁੱਛ ਸਕਦਾ।
ਠੀਕ, ਹਾਂਜੀ ਹਾਂਜੀ ਹਾਂਜੀ,
ਇਸ ਟਾਈਮ ਤੇ ਦਸ ਕਿਲੋ ਬੌਲੀ ਜੇ ਮੈਂ ਝੋਟੀ ਕੋਲ।
ਠੀਕ ਹੈ ਠੀਕ ਹੈ ਠੀਕ ਹੈ। ਲਓ ਬਾਈ ਜੀ, ਚੌ ਚੌਵਾਂ ਦਿਨਾਂ ਦੇ ਥੱਲੇ ਦਸ ਲੀਟਰ ਬੌਲਾ ਤਿਆਰ ਆ।
ਖੋਲ ਦੋ, ਖੋਲ ਕੇ ਵਿਖਾ ਦੇ।
ਕਿੰਨਾ ਕੁ ਚਵਾਈ ਜਾਊ ਦੁੱਧ ਭਾਜੀ?
ਦੁੱਧ ਵੀਰ ਜੀ ਇਹਨੇ ਘਰ ਵਾਲੇ ਬੰਦੇ ਦੇ ਕਹਿੰਦੇ ਸੀ ਪੰਦਰਾਂ ਕਿਲੋ ਚੋਇਆ, ਪਰ ਆਪਾਂ ਪੰਦਰਾਂ ਕਿਲੋ ਨਹੀਂ ਕਹਿੰਦੇ, ਆਪਾਂ ਤੇਰਾਂ ਕਿਲੋ ਦੀ ਗਾਰੰਟੀ ਦਿੰਦੇ ਆ ਵੀ ਤੇਰਾਂ ਬਾਰਾਂ ਤੇਰਾਂ ਕਿਲੋ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਜੈਡ ਬਲੈਕ ਵਿੱਚ ਮੀਣੀ ਆ ਗਈ ਤੇ ਇਸ ਟਾਈਮ ਜਿਹੜਾ ਹਾਜ਼ਰ ਆ ਬੌਲਾ ਚੌਵਾਂ ਦਿਨਾਂ ਦੇ ਥੱਲੇ।
ਆਹ ਵੇਖੋ ਵੀਰ ਜੀ, ਆ ਬੂਸ਼ੀ ਬਣਾਈ ਆਪਾਂ ਤੇ ਉਧਰੋਂ ਮਹੀਂ ਛੱਡਾਂਗੇ ਆਪਾਂ ਤੇ ਵੇਖਿਓ ਬੂਸ਼ੀ ਦੇ ਉੱਤੇ।
ਆਹ ਭੁੱਛੀ ਬਣਾਈ ਜੇ ਵੀਰ ਹੋਣਾ ਨੇ। ਠੀਕ ਹੈ ਠੀਕ ਹੈ ਜੀ।
ਇਧਰੋਂ ਛੱਡ ਦੇ ਮਹੀਂ, ਗਲ 'ਚ ਪਾ ਦੇ ਰਸਾ।
ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ।
ਇਧਰ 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 ਰੱਖ,
ਠੀਕ ਹੈ, ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਐਨ।
ਲੈ ਲੈ। ਹਾਂ, ਏਦਾਂ ਵੀਰ ਜੀ ਗਾੜੀ ਰੱਖ ਕੇ ਤੇ ਆਪਾਂ ਬਸ ਮਹੀਂ ਪਸਮਾ ਲੈਣੀ।
ਠੀਕ ਹੈ ਠੀਕ ਹੈ ਜੀ। ਠੀਕ ਹੈ ਜੀ।
ਲੈ ਬਾਕੀ ਮਹੀਂ ਕੱਦ ਵਜਨ ਦੀ ਵੇਖੋ ਕਿੱਡੀ ਵੱਡੀ ਹੈ ਭਾਜੀ।
ਹਾਂਜੀ ਬਾਈ ਜੀ, ਹਾਈਟ ਲੈਂਥ ਵੱਲੋਂ ਬਹੁਤ ਚੰਗੀ ਆ ਤੇ ਪਲੀ ਪੁਲੀ ਵੀ ਸਾਂਭੀ ਕਿਸੇ ਨੇ ਵੀਰ ਨੇ ਬਹੁਤ ਜ਼ਿਆਦਾ ਵਧੀਆ ਵਾ, ਐਨ ਰਾਜੀ ਰੂਜੀ ਬਹੁਤ ਜ਼ਿਆਦਾ ਵਾ।
ਜੇ ਆ ਬੱਜ ਨਾ ਲੱਗਦੀ ਮੈਂ ਬੜੀ। ਹਾਂਜੀ ਹਾਂਜੀ,
ਤੇ ਲਾਗੇ ਨੂੰ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਆ। ਤੇ ਥਣਾਂ ਦਾ ਸਾਈਜ਼ ਗੈਪ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਵਾਂਗੇ। ਹਾਂਜੀ ਬਾਈ ਜੀ, ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ ਚੈੱਕ, ਬਹੁਤ ਸ਼ਾਨਦਾਰ ਆ।
ਥਣ ਭਾਂਡਾ ਭਾਜੀ ਬਹੁਤ ਸੋਹਣਾ ਲੱਗਾ ਜੀ ਝੋਟੀ ਨੂੰ।
ਹਾਂਜੀ ਹਾਂਜੀ। ਤੇ ਮੀਣੀ ਮੱਝ ਉਹ ਤਰ੍ਹਾਂ ਲੱਭਦੀ ਬਹੁਤ ਘੱਟ ਨਾ, ਮੀਣੀਆਂ ਬਹੁਤ ਘੱਟ ਲੱਭਦੀਆਂ।
ਹਾਂਜੀ, ਮਿਣੀ ਘੱਟ ਲੱਭਦੀ ਜੇ, ਮਿਣੀ ਦਾ ਫੋਨ ਬੜਾ ਵੀਰ ਭਰਾ ਕਰਦੇ ਜੇ, ਮਿਣੀ ਬੜੀ ਘੱਟ ਲੱਭਦੀ ਜੇ।
ਠੀਕ ਹੈ। ਲਓ ਬਾਈ, ਇਹ ਵੀ ਤੁਹਾਡੇ ਲਈ ਡਿਮਾਂਡ ਪੂਰੀ ਕੀਤੀ ਸ਼ੇਰੇ ਵੀਰ ਨੇ।
ਹਾਂਜੀ, ਇੱਕ ਵੀਰ ਜੀ ਆ ਮਾੜਾ ਜਿਹਾ ਵੇਖ ਲਓ ਖੁੱਡਾ, ਕੋਈ ਵੀਰ ਭਰਾ ਮੁੜ ਕੇ ਫੇਰ ਆਖੂ ਵਿਖਾਇਆ ਨਹੀਂ ਆ। ਇੱਕ ਪਾਸੇ ਨਾ ਖੁੱਡਾ ਜਿਸ ਤਰ੍ਹਾਂ ਮੰਨ ਲਓ ਵੀ ਬਚਪਨ ਦੇ ਵਿੱਚ ਕੋਈ ਨੇ ਡੰਡਾ ਡੁੰਡਾ ਕਿਤੇ ਜ਼ੋਰ ਨਾਲ ਮਾਰਤਾ ਵਾ ਤਾਂ ਖੁੱਡੇ ਦੀ ਹੱਡੀ ਮੰਨ ਲਓ ਮਾੜੀ ਜਿਹੀ ਟੁੱਟੀ ਆ।
ਠੀਕ ਹੈ ਠੀਕ ਹੈ। ਠੀਕ ਹੈ। ਲਓ ਬਾਈ ਜੀ, ਇਹ ਵੀ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ।
ਫਿਰ ਨਿੱਕੀ ਨਿੱਕੀ ਚੀਜ਼ ਵੀ ਦੱਸੀ ਚੰਗੀ ਆ ਵੈਸੇ, ਸਹੀ ਗੱਲ ਨਹੀਂ? ਕੋਈ ਵੀ ਵੀਰ ਭਰਾ ਮੁੜ ਕੇ ਸੌਦਾ ਹੋਣ ਤੋਂ ਬਾਅਦ ਇਹ ਨਾ ਆਖੇ ਵੀ ਆਹ ਚੀਜ਼ ਭਾਈ ਤੁਸੀਂ ਦੱਸੀ ਨਹੀਂ ਸੀ।
ਵੀ ਜਿਹੜਾ ਵੀਰ ਭਰਾ ਦੱਸੀ ਨਹੀਂ, ਬਿਲਕੁਲ ਸਹੀ ਗੱਲ ਆ।
ਸਹੀ ਗੱਲ ਨਾ? ਚੀਜ਼ਾਂ ਹਰ ਕੋਈ ਪ੍ਰੋਪਰ ਦੱਸੀਆਂ ਚੰਗੀਆਂ ਨੇ।
ਨਹੀਂ, ਬਿਲਕੁਲ ਸਹੀ ਗੱਲ ਭਾਜੀ।
ਹਾਂਜੀ, ਕਿ ਕਿਸੇ ਦੀ ਮਰਜ਼ੀ ਹੋਵੇ ਤੇ ਲਵੇ, ਨਹੀਂ ਤੇ ਨਹੀਂ।
ਤੇ ਆਪ ਕਈ ਵੇਲੇ ਹਾਂ ਹਾਂ ਨਹੀਂ, ਕਿਸੇ ਵੇਲੇ ਚਲੋ ਦੂਰੋਂ ਵੀਰ ਭਰਾ ਆਉਂਦਾ, ਬਾਅਦ ਚ ਕਹਿ ਦਿੰਦਾ ਨਾ।
ਦੂਰੋਂ ਵੀਰ ਭਰਾ ਆਉਂਦਾ ਕੋਈ ਖਰਾਬ ਹੋਊਗਾ ਜੇ।
ਨਹੀਂ, ਬਿਲਕੁਲ ਸਹੀ ਗੱਲ ਆ, ਬਿਲਕੁਲ ਸੱਚ ਦਾ ਸੌਦਾ ਵੀਰ ਦਾ।
ਹਾਂਜੀ,
ਕੀ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਜੇ ਤੇ ਅੱਜ ਬੱਚਾ ਹੁੰਦਾ ਤੇ ਤੁਹਾਨੂੰ ਪਤਾ ਹੀ ਹੈ ਫਿਰ ਤੇ ਅੱਸੀ ਪਚਾਸੀ ਹਜ਼ਾਰ ਦੀ ਮਹੀਂ ਹੈਗੀ।
ਹੈਗੀ ਸੀ ਜਿੰਨਾ ਦੁੱਧ ਹਨਾ।
ਮੈਂ ਵੀ ਅੰਗ ਕੇ ਲਈ ਸੀ ਵੀ ਇੰਨੇ ਦੀ ਵੇਚੂੰਗਾ ਜੇ।
ਹਾਂ ਠੀਕ ਜੀ।
ਤੇ ਵੀਰ ਜੀ ਇਹ ਰਾਤੀ ਵੀਡੀਓ 'ਚ ਦੱਸਿਆ ਸੀ ਦੋ ਛੱਡ ਦਾਂਗੇ ਸੱਤਰ ਚੋਂ, ਅਠਾਹਠ ਹਜ਼ਾਰ ਦੀ ਝੋਟੀ ਦੇ ਦਾਂਗੇ, ਮੰਗਣ ਨੂੰ ਜੋ ਮਰਜ਼ੀ ਮੰਗੇ।
ਅਠਾਹਠ ਹਜ਼ਾਰ ਦੀ। ਠੀਕ ਹੈ। ਲਓ ਬਾਈ ਜੀ, ਬਿਲਕੁਲ ਜਾਇਜ਼ ਮੁੱਲ ਆ। ਤੇ
ਉਹ ਤਰ੍ਹਾਂ ਆਪ ਨੂੰ ਸਗੋਂ ਮੈਨੂੰ ਥੋੜੀ ਮਹਿੰਗੀ ਪੈਂਦੀ ਆ, ਸੱਤਰ ਬਾਹਰ ਹੀ ਲਈ ਜੇ ਆਪ।
ਚੱਲ ਹੁਣ ਬੱਚੇ ਕਰਕੇ ਚੱਲ ਕੋਈ ਗੱਲ ਨਹੀਂ, ਕਰਨਾ ਪੈਣਾ।
ਤੇ ਤੁਹਾਨੂੰ ਪਤਾ ਵਾਧਾ ਘਾਟਾ ਚਲੋ ਜੇ ਨਫੇ ਲੈਣੇ ਆ ਫਿਰ ਘਾਟਾ ਵੀ ਪੈਂਦਾ ਪੈਂਦਾ
ਹਾਂਜੀ ਹਾਂਜੀ, ਤੇ ਘਾਟੇ ਵੀ ਨਾਲ ਹੀ ਆ। ਤੇ ਆ ਜਾਓ ਬਾਈ ਜੀ ਹੁਣ ਪੰਜਵੇਂ ਨੰਬਰ ਤੇ।
ਨਾ। ਮਤਲਬ ਪਿੱਛੇ
ਦੱਸਿਓ ਵੀਰ ਜੀ ਇਹਦੇ ਬਾਰੇ।
ਇਹਦੇ ਕੋਲ ਵੀਰ ਜੀ ਝੋਟੀ ਕੋਲ ਮੰਨ ਲਓ ਵੀ ਦੁੱਧ ਹੋਊਗਾ ਜੇ ਨੌ ਕਿਲੋ, ਅੱਠਾਂ ਕਿਲੋਆਂ ਦੀ ਜਿੱਥੇ ਮਰਜ਼ੀ ਮੇਰੇ ਕੋਲ ਕੋਈ ਗਰੰਟੀ ਲੈ ਜੇ।
ਅੱਛਾ ਜੀ। ਠੀਕ ਹੈ ਠੀਕ ਹੈ ਜੀ।
ਦੋ ਡੰਗ ਮੇਰੇ ਘਰੇ ਆਣ ਕੇ ਚੋਲੇ, ਅੱਠ ਕਿਲੋ ਦੁੱਧ ਪੱਥਰ ਵਰਗਾ ਹੋਊਗਾ, ਪਾਈਆ ਬਾਹਰ ਹੋਊਗਾ, ਅੰਦਰ ਨਹੀਂ ਹੋਊਗਾ ਅੱਠਾਂ ਤੋਂ।
ਅੱਛਾ ਜੀ। ਠੀਕ ਹੈ ਠੀਕ ਹੈ। ਠੀਕ ਹੈ। ਜਵਾਬ ਜੂਗਾ ਗੱਲ।
ਤੇ ਇਹ ਭਾਜੀ ਡੇਢ ਮਹੀਨੇ ਦੀ ਮੰਨ ਲਓ ਗਾਂ ਗੱਭਣ ਵੀ ਜੇ।
ਅੱਛਾ ਅੱਛਾ।
ਹਾਂਜੀ, ਤੇ ਉਹ ਉਹਨਾਂ ਕੋਲ ਮੈਂ ਨਹੀਂ ਆਪਣੇ ਨਹੀਂ ਚੈੱਕ ਕਰਾਈ, ਉਹ ਭਾਜੀ ਹੋਣੀ ਕਹਿੰਦੇ ਵੀ ਅਸੀਂ ਮੰਨ ਲਓ ਵੀ ਡਾਕਟਰ ਡਾਕਟਰ ਕੋਲ ਟੀਕਾ ਭਰਾਇਆ, ਉਹਨੇ ਮੰਨ ਲਓ ਗੱਲ ਕਰਾਈ ਸੀ ਤੇ ਇਹਨੂੰ ਮੰਨ ਲਓ ਡੇਢ ਕੁ ਮਹੀਨੇ ਦੇ ਉਦੋਂ ਟਾਈਮ ਅਸੀਂ ਮੰਨ ਲਓ ਗਿਣਿਆ ਸੀ, ਡੇਢ ਕੁ ਮਹੀਨੇ ਦੇ ਲਾਗੇ ਬੰਨੇ ਡਾਕਟਰ ਨਾਲ ਵੀ ਗੱਲ ਕਰਾਤੀ ਸੀ।
ਠੀਕ। ਹਾਂ। ਅੱਛਾ ਅੱਛਾ।
ਉਸ ਤੋਂ ਬਾਅਦ ਨਾ ਇਹ ਕਹਿੰਦੇ ਵੀ ਇਹਨੇ ਡੋਕੇ ਪਾਏ ਆ ਤੇ ਨਾ ਕੋਈ ਨਾਲਾ ਕੀਤਾ ਵਾ, ਤੇ ਮੰਨ ਲਓ ਸੌ ਚੋਂ ਸੌ ਪਰਸੈਂਟ ਮਹੀਂ ਖਲੋ ਗਈ ਆ।
ਠੀਕ ਹੈ ਜੀ। ਠੀਕ ਹੈ ਠੀਕ ਹੈ। ਠੀਕ ਹੈ ਜੀ।
ਹਾਂਜੀ, ਬਾਕੀ ਖੋਲ ਕੇ ਵਿਖਾ ਦਿਓ।
ਕਿੰਨਵਾਂ ਸੂਆ ਸੂਈ ਜੇ?
ਇਹ ਵੀਰ ਜੀ ਦੂਜਾ ਗਾਂ ਤੀਜੇ ਨੂੰ ਗੱਭਣ ਜੇ।
ਠੀਕ ਹੈ ਜੀ। ਲਓ ਬਾਈ ਜੀ, ਤੀਜੇ ਲਈ ਗੱਭਣ ਆ, ਡੇਢ ਮਹੀਨੇ ਦੀ ਤੇ ਨੌ ਲੀਟਰ ਬਿਲਕੁਲ ਦੁੱਧ ਜਿਹੜਾ ਤਿਆਰ ਆ।
ਹਾਂਜੀ, ਬਾਕੀ ਚਵਾਈ ਚੁਈ ਦੀ ਬਹੁਤ ਚੰਗੀ ਆ, ਦੁੱਧ ਵੀ ਚੰਗਾ। ਹਾਂਜੀ,
ਤੇ ਬਾਕੀ ਤੁਹਾਨੂੰ ਖੋਲ ਕੇ ਦਿਖਾਉਂਦੇ ਆ, ਬਹੁਤ ਹੀ ਸ਼ਾਨਦਾਰ ਆ ਤੇ।
ਬਾਕੀ ਥਣ ਭਾਂਡਾ ਹੀ ਵੇਖ ਕੇ ਵੀਰ ਜੀ ਪਤਾ ਲੱਗਦਾ ਡੰਗਰ ਦਾ ਵੀ ਦੁੱਧ ਹੈਗਾ ਕਿ ਨਹੀਂ ਹੈਗਾ।
ਹਾਂਜੀ ਹਾਂਜੀ, ਤੇ ਚੰਗੀ ਹਾਈਟ ਦੀ ਵੀ ਚੰਗੀ ਆ ਤੇ ਹਾਈਟ ਲੈਂਥ ਦੋਵੇਂ ਹੀ ਬਿਲਕੁਲ ਸਹੀ ਆ।
ਝੋਟੀ ਬਹੁਤ ਸੋਹਣੀ ਹੈ।
ਤੇ ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਇਹਦਾ। ਤੇ ਸੱਜਰ ਨੇ ਕਿੰਨਾ ਕੁ ਚੋਇਆ ਦੁੱਧ ਭਾਜੀ?
ਸੱਜਰ ਨੇ ਦੇ ਵੀਰ ਜੀ ਉਹ ਕਹਿੰਦੇ ਅਸੀਂ ਤੇਰਾਂ ਤੇਰਾਂ ਚੌਦਾਂ ਚੌਦਾਂ ਕਿਲੋ ਚੋਂਦੇ ਰਹੇ। ਬਾਕੀ ਝੋਟੀ ਕੱਦ ਵਜਨ ਦੀ ਬੜੀ ਜ਼ਿਆਦਾ ਜੇ, ਤੁਹਾਨੂੰ ਪਤਾ ਇੰਨਾ ਕੁ ਦੁੱਧ ਇੰਨਾ ਕੁ ਦੁੱਧ ਨਾਰਮਲ ਆ।
ਕੱਦ ਵਜਨ ਦੀ ਠੀਕ ਆ, ਆ ਵੀ ਜੈਟ ਬਲੈਕ ਵਿੱਚ ਗਈ ਆ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਸੱਜਰ ਦੇ ਥੱਲੇ ਕੋਈ ਤੇਰਾਂ ਚੌਦਾਂ ਲੀਟਰ ਦੁੱਧ ਹੈਗਾ ਸੀ ਤੇ ਇਸ ਟਾਈਮ ਜਿਹੜੀ ਡੇਢ ਮਹੀਨੇ ਦੀ ਗਾਂ ਬਣੀ ਆ।
ਹਾਂਜੀ
ਤੇ ਚਲੋ ਇਹਦੀ ਆਸ ਵੀ ਆ ਵੀ ਚਲੋ ਗਾਂ ਜੇ ਕੋਈ ਵੀਰ ਭਰਾ ਰਕਮ ਖਰਚੂਗਾ ਤੇ ਉਹਦੇ ਵਾਸਤੇ ਫਿਰ ਇਹ ਕਮੇਟੀ ਆ ਹਿਸਾਬ ਨਾਲ।
ਹਾਂਜੀ ਹਾਂਜੀ ਉਹ ਤਾਂ ਹੈ ਹੀ ਆ।
ਤੇ ਲਾਗੇ ਤੁਸੀਂ ਚੈੱਕ ਕਰ ਸਕਦੇ ਜੀ,
ਏਡੀ ਝੋਟੀ ਭਾਜੀ ਅੱਜ ਸੱਜਰ ਲੈਣ ਜਾਈਏ ਤੁਹਾਨੂੰ ਪਤਾ ਹੀ ਅੱਸੀ ਨੱਬੇ ਹਜ਼ਾਰ ਤੋਂ ਘੱਟ ਨਹੀਂ ਮਿਲਦੀ।
ਨਹੀਂ ਲੱਭਦੀ, ਸਹੀ ਗੱਲ ਆ।
ਨਹੀਂ ਜੀ,
ਹਾਂਜੀ ਹਾਂਜੀ,
ਤੇ ਜੇ ਸੱਜਰ ਲੈਣ ਜਾਈਏ ਤੇ ਨੱਬੇ ਤੋਂ ਘੱਟ ਨਹੀਂ ਮਿਲਣੀ, ਜੇ ਦੋ, ਦੋ ਨੰਬਰ ਦਾ ਮੰਨੀਏ ਤੇ ਪੰਤਾਲੀ ਤੋਂ ਘੱਟ ਵਿਕਦੀ ਨੀ ਗੀ।
ਨਹੀਂ ਵਿਕਦੀ, ਸਹੀ ਗੱਲ ਹੈ।
ਸਹੀ ਗੱਲ ਨਾ ਜੀ?
ਹਾਂਜੀ ਹਾਂਜੀ,
ਤੇ ਉਹੀ ਗੱਲ ਤੁਹਾਡੀ ਹੁਣ ਕਮੇਟੀ ਵਾਲਾ ਹਿਸਾਬ ਆ।
ਕਮੇਟੀ ਆ ਵੀ। ਕੀ ਇਹਦਾ ਕੀ ਮੁੱਲ ਕਰਨਾ ਭਾਜੀ?
ਤੇ ਇਹਦਾ ਵੀਰ ਜੀ ਮੁੱਲ ਕਰਾਉਣ ਨੂੰ ਭਾਵੇਂ ਸੱਤਰ ਪੈਂਹਠ ਜਿੰਨਾ ਮਰਜ਼ੀ ਕਰਾ ਲਈਏ, ਸੱਠ ਹਜ਼ਾਰ ਚੋਂ ਦੋ ਹਜ਼ਾਰ ਛੱਡ ਦਈਏ ਜੇ।
ਛਪੰਜਾ ਜੀ।
ਹਾਂਜੀ, ਤੇ ਘਟਾ ਦਈਏ ਜੇ,
ਠੀਕ ਹੈ ਜੀ, ਵੇਖ ਲਓ ਜੀ, ਆਪਾਂ ਲੈਣ ਦੇਣ ਵਾਲਾ ਕਰੀਏ ਵੀ।
ਲੈਣ ਦੇਣ ਵਾਲਾ ਕਰੀਏ ਜੇ, ਪਚਵੰਜਾ ਦੀ ਦੇ ਦਈਏ ਜੇ।
ਹਾਂਜੀ, ਚਲ ਛੱਡ ਦੋ ਹੋਰ ਪੰਜ ਸੌ, ਪੰਜ ਸੌ ਛੱਡ ਦੋ ਹੋਰ।
ਹੋਰ ਕਰ ਦਈਏ ਮਾਨਤਾਨ, ਲੋਹੜੀ ਆ।
ਹੈਂ ਹਾਂ, ਬਵੰਜਾ ਹਜ਼ਾਰ ਦੀ।
ਨਹੀਂ ਪੰਜ ਸੌ ਨਾ ਛੱਡੀਏ, ਇਹ ਬਵੰਜਾ ਦੀ ਦੇ ਦਈਏ ਜੀ, ਬਵੰਜਾ ਦੀ ਦੇ ਦਈਏ।
ਠੀਕ ਆ। ਲਓ ਬਾਈ ਜੀ, ਚੰਗੇ ਤਗੜੇ ਕੱਦ ਕਾਠ ਵਾਲੀ ਆ, ਬਵੰਜਾ ਹਜ਼ਾਰ ਦੀ ਤੇ ਨੌ ਲੀਟਰ ਜਿਹੜਾ ਇਸ ਟਾਈਮ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ, ਨੌ ਲੀਟਰ ਭਾਜੀ ਖੁੱਲਾ ਡੁੱਲਾ ਦੁੱਧ, ਅੱਠ ਕਿਲੋ ਅੱਠ ਕਿਲੋ ਮਿਣੇ ਤੇ ਬਈ ਨੌਵਾਂ ਕਿਲੋ ਛੱਡ ਹੀ ਦਵੇ।
ਲਓ ਬਾਈ ਜੀ, ਗਰੰਟੀ ਵਾਲਾ ਜਿਹੜਾ ਅੱਠ ਲੀਟਰ ਬਿਲਕੁਲ ਤਿਆਰ ਆ ਕੰਡੇ ਵਾਲਾ।
ਹਾਂਜੀ, ਇੱਕ ਵੀਰ ਜੀ ਆਪਣੇ ਕੋਲ ਜਰਸੀ ਆਈ ਅੱਜ ਤੇ ਆਪਾਂ ਵਿਖਾ ਦਿੰਨੇ।
ਅੱਛਾ ਜੀ,
ਅਜੇ ਮੈਂ ਮੰਨ ਲਓ ਵੀ ਉਹਦਾ ਪ੍ਰੋਪਰ ਨਹੀਂ ਦੁੱਧ ਦਾ ਨਹੀਂ ਮੈਨੂੰ ਪਤਾ, ਕਿਉਂ ਵੀ ਆਪਾਂ ਲੈਣ ਦੀ ਧਾਰਾ ਮਾਰ ਕੇ, ਤੇ ਇਹ ਵੀ ਉਹਨਾਂ ਨੇ ਵੀਰ ਉਹਨਾਂ ਨੇ ਦੱਸਿਆ ਵੀ ਦੋ ਮਹੀਨਿਆਂ ਦੀ ਬਣੀ ਆ, ਤੇ ਮੰਨ ਲਓ ਵੀ ਦੁੱਧ ਦੇ ਥੱਲੇ ਨੌ ਕਿਲੋ ਦੱਸਿਆ ਵਾ ਉਹਨਾਂ ਨੇ, ਮੈਂ ਧਾਰਾ ਮਾਰ ਕੇ ਲੈਂਦੀ, ਹੁਣ ਮੈਨੂੰ ਨਹੀਂ ਪਤਾ ਦੁੱਧ ਕਿੰਨਾ ਵਾ ਕਿੰਨਾ ਨਹੀਂ ਆ।
ਅੱਛਾ ਅੱਛਾ, ਠੀਕ ਆ ਜੀ। ਅੱਛਾ ਜੀ, ਅੱਛਾ ਜੀ, ਠੀਕ,
ਬਾਕੀ ਕਿਸੇ ਵੀਰ ਭਰਾ ਕੋਈ ਪੁੱਛੂਗਾ ਤੇ ਮੈਂ ਦੋ ਡੰਗ ਚੋ ਕੇ ਤੇ ਫਿਰ ਦੱਸ ਦੂੰਗਾ ਵੀ ਕਿੰਨਾ ਗਿਆ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਿਓਰ ਜਰਸੀ ਵਿੱਚ ਆ ਗਈ ਜੇ।
ਹਾਂਜੀ, ਪਿਓਰ ਜਰਸੀ ਚ ਜੇ
ਤੇ ਜੇ ਕਿਸੇ ਵੀਰ ਭਰਾ ਦੇ ਵੀ ਫਿੱਟ ਆਉਂਦੀ ਆ ਤੇ ਵੀਰ ਨਾਲ ਤੁਸੀਂ ਕੰਟੈਕਟ।
ਦੁੱਧ ਮੈਨੂੰ ਨੌ ਕਿਲੋ ਦੱਸਿਆ ਜੇ, ਹੁਣ ਮੰਨ ਲਓ ਜੇ ਨੌ ਨਹੀਂ ਆ ਤੇ ਸੱਤ ਅੱਠ ਕਿਲੋ ਤੇ ਨਿਕਲੂ ਨਿਕਲੂ ਨਾ, ਚਲੋ ਇੰਨਾ ਕੁ ਆਪਾਂ ਕਹਿ ਸਕਦੇ ਆ।
ਠੀਕ ਹੈ, ਠੀਕ ਆ। ਤੇ ਬਾਈ ਕਹਿੰਦਾ ਕਿ ਮੈਂ ਚੁਆਈ ਨਹੀਂ ਕੀਤੀ ਤੇ ਮੈਂ ਧਾਰਾ ਮਾਰ ਕੇ।
ਮੈਂ ਧਾਰਾ ਮਾਰ ਕੇ ਅੱਜ ਹੀ ਲੈਣ ਤੁਹਾਡੇ ਸਾਹਮਣੇ ਹੁਣੇ ਗੱਡੀ ਉਹ ਬਾਹਰ ਹੀ ਡੱਕੀ ਸੀ, ਤੇ ਥਣ ਭਾਂਡੇ ਦੀ ਬਹੁਤ ਸੋਹਣੀ ਜੇ।
ਠੀਕ, ਹਾਂਜੀ ਹਾਂਜੀ, ਹੁਣੇ ਲਾਈ ਸਾਡੇ ਲਾਗੇ। ਤੇ ਖੋਲੋ ਵੀਰ ਜੀ, ਇਹ ਵੀ ਖੋਲ ਕੇ ਫਿਰ ਵਿਖਾਈ ਦਈਏ।
ਆ ਖੋਲ ਦੇ ਵਿਖਾ ਦੇ, ਬਾਕੀ ਮੈਂ ਚਵਾਈ ਕਰਕੇ ਕਿਸੇ ਵੀਰ ਨੂੰ ਦੱਸ ਦੂੰਗਾ ਵੀ ਦੁੱਧ ਕਿੰਨਾ ਨਿਕਲਿਆ।
ਖੋਲ ਦੋ। ਨਹੀਂ, ਬਿਲਕੁਲ ਸਹੀ ਗੱਲ ਆ। ਤੇ ਸੱਚ ਦਾ ਹਮੇਸ਼ਾ ਵੀਰ ਜੀ ਫਾਇਦਾ ਹੁੰਦਾ ਵਾ, ਨਾ ਤੁਸੀਂ ਖਰਾਬ ਹੋ ਤੇ ਨਾ ਹੀ ਕੋਈ।
ਜਿਹੜੀ ਹੱਥੀਂ ਚੀਜ਼ ਚੋਲੀਏ ਨਾ ਭਾਜੀ ਉਹਦਾ ਪਤਾ ਲੱਗ ਜਾਂਦਾ ਵੀ ਹਾਂ ਦੁੱਧ ਇੰਨਾ ਹੈਗਾ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ। ਹਾਂਜੀ ਬਾਈ ਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਵਾ ਤੇ ਗਾਂ ਦੋਵਾਂ ਮਹੀਨਿਆਂ ਦੀ ਵੀ ਬਣੀ ਆ।
ਹਾਂਜੀ ਹਾਂਜੀ।
ਤੇ ਇਹ ਵੀ ਚੈੱਕ ਪਾਸ ਆ।
ਨਹੀਂ ਭਾਜੀ ਚੈੱਕ ਨਹੀਂ ਜੇ ਕਰਾਈ, ਉਹਨਾਂ ਨੇ ਦੱਸ ਦਿੱਤਾ ਵੀ ਮੈਂ ਚੈੱਕ ਵੀ ਕਰਵਾ ਲਊਂਗਾ, ਤੇ ਬਾਕੀ ਆਪਾਂ ਖਾਲੀਆਂ 'ਚ ਕਰਕੇ ਲਈ ਆ, ਖਾਲੀਆਂ 'ਚ ਕਰਕੇ ਦੇ ਦਾਂਗੇ ਕਿਸੇ ਵੀਰ ਭਰਾ ਨੂੰ, ਨਿਕਲ ਆਵੇ, ਚਲੋ ਅਗਲੇ ਦੀ ਕਿਸਮਤ ਆ, ਹੋ ਸਕਦਾ ਨਿਕਲ ਆਵੇ ਨਿਕਲ ਆਵੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਨਹੀਂ ਬਾਕੀ ਚਲੋ ਫਿਰ ਵੀ ਇੱਕ ਵਾਰ ਚੈੱਕ ਕਰਾ ਲਿਓ, ਹੋ ਸਕਦਾ ਨਾ ਇਹ ਨਿਕਲ ਆਵੇ। ਤੇ ਉਹ ਤਰ੍ਹਾਂ ਜੇ ਰਾਜੀ ਰੂਜੀ ਤੇ ਚਲੋ ਠੀਕ ਆ।
ਬਾਕੀ ਇਹ ਜਰਸੀ ਪਿਓਰ ਆ, ਬਦਾਮੀ ਰੰਗ ਦੀ ਹੈ ਜਿਹਨੂੰ ਕਹਿ ਦਿੰਦੇ ਆਪਾਂ।
ਹਾਂਜੀ ਹਾਂਜੀ, ਲਓ ਬਾਈ ਜੀ, ਇਹਦਾ ਕੀ ਮੁੱਲ ਕਰਨਾ ਭਾਜੀ ਫਿਰ?
ਇਹਦਾ ਮੁੱਲ ਵੀਰ ਜੀ ਜਿੰਨਾ ਮਰਜ਼ੀ ਭਾਵੇਂ ਤੀਹ ਕਰਾ ਲਓ, ਪੰਜੀ ਕਰਾ ਲਓ, ਬਾਈ ਹਜ਼ਾਰ ਦੀ ਦੇ ਦਈਏ, ਬਾਈ ਹਜ਼ਾਰ ਦੀ ਦੇ ਦਈਏ।
ਹਾਂ, ਬਾਈ ਹਜ਼ਾਰ ਦੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਿਓਰ ਜਰਸੀ ਆ ਤੇ ਬਾਈ ਹਜ਼ਾਰ ਵੀਰ ਨੇ ਰੇਟ ਕੀਤਾ ਵਾ। ਤੇ ਚਲੋ ਮੌਕੇ ਤੇ ਕਰ ਦਿਓ ਮਾਨਤਾਨ।
ਕੋਈ ਗੱਲ ਨਹੀਂ ਵੀਰ ਜੀ, ਕੋਈ ਵੀਰ ਭਰਾ ਫੋਨ ਕਰੂਗਾ ਤਾਂ ਜ਼ਰੂਰ ਕਰਾਂਗੇ ਮਾਨਤਾਨ ਆਪਾਂ।
ਠੀਕ ਹੈ, ਠੀਕ ਆ। ਤੇ ਵੀਡੀਓ ਪੂਰੀ ਵੇਖਣ ਲਈ ਵੀਰ ਜੀ ਧੰਨਵਾਦ ਸਾਰੇ ਕਿਸਾਨ ਵੀਰਾਂ ਭਰਾਵਾਂ ਦਾ।